ਦੋਸਤੋ, ਆਪਾਂ ਬਾਈ ਸਤਨਾਮ ਦੇ ਫਾਰਮ ਦੇ ਵਿੱਚੋਂ ਮਿੱਤਰੋ ਵੀਡੀਓ ਬਣਾ ਰਹੇ ਆ, ਖੜੇ ਆ ਪਿੰਡ ਨਿਉਰ। ਤਿੰਨ ਨਗ ਦਿਖਾਵਾਂਗੇ, ਜਿਹਦੇ ਵਿੱਚੋਂ ਇੱਕ ਮਿੱਤਰੋ ਝੋਟੀ ਸੂਣ ਵਾਲੀ, ਇੱਕ ਖੀਰੀ ਕੱਟੀ, ਇੱਕ ਮਿੱਤਰੋ ਤੋਕੜ ਝੋਟੀ ਆ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ ਵੀ ਇਹਨੇ ਕਿੰਨਾ ਦੁੱਧ ਕੱਢਿਆ ਸੀ, ਪੂਰੀ ਜਾਣਕਾਰੀ ਫਿਰ ਕਹਿੰਦੇ ਵੀ ਲੈਂਦੇ ਆ। ਕੱਲਾ ਕੱਲਾ ਨਗ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਕੁੰਡੀ ਝੋਟੀ ਆ, ਵਜਨ ਚੰਗਾ, ਥਣਾਂ ਦੀ ਪੂਰੀ ਮਿੱਤਰੋ ਸਾਫ਼ ਹੈ ਤੇ ਕੱਲਾ ਕੱਲਾ ਥਣ, ਥਣਾਂ ਦਾ ਗੈਪ ਸਾਈਜ਼ ਮਿੱਤਰੋ ਚੰਗਾ। ਤੇ ਬਾਈ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂ ਬਾਈ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਬਾਈ ਜੀ। ਵਧੀਆ ਬਾਈ, ਸਾਰੇ ਚ- ਆਪਣਾ ਚੈਨਲ ਵੱਲ ਦੇਖਣ ਵਾਲੇ ਵੀਰਾਂ ਨੂੰ ਧੰਨਵਾਦ, ਸਤਿ ਸ੍ਰੀ ਅਕਾਲ ਬਾਈ ਇਹਨਾਂ ਦੀ।
ਠੀਕ ਠੀਕ ਹੈ ਜੀ। ਪਹਿਲੇ ਨੰਬਰ ਤੇ ਜਿਹੜੀ ਆਪਾਂ ਦਿਖਾਈ ਆ ਹਨਾ, ਇਹਦੀ ਕੀ ਡਿਟੇਲ ਹੈ ਜੀ?
ਹਾਂਜੀ ਬਾਈ, ਇਹ ਸੋਲਾਂ ਸਤਾਰਾਂ ਲੀਟਰ ਦੁੱਧ ਇਹਨੇ ਪਹਿਲਾਂ ਨਹੀਂ ਦਿੱਤਾ, ਹੁਣ ਦੂਜਾ ਸੂਆ ਸੂਣ ਵਾਲੀ ਆ ਇਹ, ਤੇ ਹਜੇ ਦਸ ਦਿਨ ਇਹਦੇ ਬਾਕੀ ਆ ਸੂਣ ਦੇ ਜੀ।
ਓਕੇ ਓਕੇ, ਰੇਟ ਕੀ ਕਰਤਾ ਫੇਰ ਹੀ ਤੋਰਾਂਗੇ।
ਹਾਂਜੀ, ਰੇਟ ਬਾਈ ਇਹਦਾ ਢਾਈ ਲੱਖ ਰੁਪਈਆ ਜੀ ਆਪਣੇ।
ਦੂਜੇ ਸੂਏ ਸੂਣਾ ਤੇ
ਹਾਂਜੀ, ਐਤਕੀ ਵੀਹ ਲੀਟਰ ਦੁੱਧ ਦੀ ਗਾਰੰਟੀ ਹੈ ਜੀ ਆਪਣੀ ਇਹਦੀ।
ਵੀ ਬਾਹਲਾ ਹੁੰਦਾ ਜੀ।
ਕੱਢੂਗੀ ਜੀ ਵੀਹ ਲੀਟਰ ਨਾ, ਆਪਾਂ ਚਵਾ ਕੇ ਦੇ ਦਾਂਗੇ, ਸੌਦਾ ਕਰ ਲੈ ਬੰਦਾ ਆਪਣੇ ਨਾਲ।
ਓਕੇ, ਥਣਾਂ ਦੀ ਪੂਰੀ ਮਿੱਤਰੋ ਸਾਫ਼ ਹੈ, ਹਜੇ ਪੰਜ ਸੱਤ ਦਿਨਾਂ ਦੀ ਕੱਚੀ ਹੈ ਨਾ। ਤੋਰੋ ਜੀ ਇੱਕ ਵਾਰੀ, ਤੋਰ ਤੋਰ ਕੇ ਦਿਖਾਇਓ। ਪਿੰਡ ਨਿਉਰਾ, ਤਹਿਸੀਲ ਫੂਲ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਦਾ ਜਿਹੜਾ ਫਾਰਮ ਹੈ ਨਿਉਰ ਵਾਲੀ ਮਿੱਤਰੋ ਦਾਣਾ ਮੰਡੀ ਦੇ ਬੈਕ ਸਾਈਡ, ਸਕੂਲ ਤੋਂ ਮਿੱਤਰੋ ਰਸਤਾ ਜਾਂਦਾ ਤੇ ਛੱਪੜਾਂ ਦੇ ਕੋਲ ਦੇ ਮਿੱਤਰੋ ਇਹ ਲੰਘ ਕੇ ਮਿੱਤਰੋ ਖੇਤਾਂ ਦੇ ਵਿੱਚ ਫਾਰਮ ਹੈ। ਵਜਨ ਮਿੱਤਰੋ ਚੰਗਾ, ਚੰਗੀ ਸੰਭੀ ਵੀ ਹੈ। ਤੁਰਦੀ ਦਾ ਤੁਸੀਂ ਲੇਵਾ ਦੇਖ ਸਕਦੇ ਹੋ। ਪੰਜ ਸੱਤ ਦਿਨਾਂ ਦੀ ਮਿੱਤਰੋ ਕੱਚੀ ਹੈ। ਮੋੜ ਲੈ ਜੀ। ਰੇਟ ਬਾਈ ਨੇ ਢਾਈ ਕੀਤਾ, ਢਾਈ ਦੇ ਵਿੱਚੋਂ ਮਾਣ ਤਾਣ ਹੋ ਜਾਣਾ। ਕੱਲਾ ਕੱਲਾ ਥਣ ਹੈ, ਥਣਾਂ ਦਾ ਗੈਪ ਸਾਈਜ਼ ਮਿੱਤਰੋ ਚੰਗਾ, ਵਜਨ ਵੀ ਚੰਗਾ ਤੇ ਦੂਜੇ ਸੂਏ ਮਿੱਤਰੋ ਇਹਨੇ ਸੂਣਾ। ਅੱਗੇ ਆ ਗਈ ਕੱਟੀ ਹਨਾ, ਤੇ ਉਮਰ ਕਿੰਨੀ ਕੁ ਹੋਊਗੀ?
ਹਾਂਜੀ ਬਾਈ, ਇਹ ਕੱਟੀ ਦੀ ਉਮਰ ਤੇਰਾਂ ਮਹੀਨੇ ਜੀ।
ਕੁੰਡੀ ਕੱਟੀ ਆ ਮਿੱਤਰੋ, ਤੇਰਾਂ ਕੁ ਮਹੀਨੇ ਬਾਈ ਕਹਿੰਦਾ ਉਮਰ ਹੈ। ਇਹਨੂੰ ਵੀ ਤੋਰੋ ਜੀ।
ਇਹ ਅਰਜਨ ਗੁੰਗੜ ਦੀ ਬੱਚੀ ਹੈ ਜੀ।
ਠੀਕ ਹੈ, ਇਹਦਾ ਰੇਟ ਕੀ ਕਰਤਾ ਜੀ?
ਹਾਂਜੀ, ਮਾਂ ਇਹਦੀ ਹਰਿਆਣੇ ਦੀ ਹੈ। ਇਹਦਾ ਮੁੱਲ ਪਝੱਤਰ ਹਜ਼ਾਰ ਰੁਪਏ ਕਰਦੇ ਹਾਂ।
ਪਝੱਤਰ।
ਹਾਂਜੀ,
ਓਕੇ, ਧੱਕਾ ਨਹੀਂ ਥੋੜ੍ਹਾ ਜਿਹਾ,
ਨਹੀਂ ਕੋਈ ਨਹੀਂ, ਮੌਕੇ ਤੇ ਕਰ ਦਾਂਗੇ ਮਾਨਤਾਨ।
ਕੋਈ ਫੋੜ ਸਾਖ ਤਾਂ ਨਹੀਂ?
ਨਹੀਂ ਨਹੀਂ ਜੀ।
ਠੀਕ ਹੈ, ਮੁੱਲ ਬਾਈ ਨੇ ਪਝੱਤਰ ਕੀਤਾ, ਤੇਰਾਂ ਕੁ ਮਹੀਨਿਆਂ ਦੀ ਬਾਈ ਕਹਿੰਦਾ ਉਮਰ ਹੈ। ਮੋੜ ਲਿਓ ਜੀ। ਅੱਗੇ ਤੁਸੀਂ ਆਪਦੀ ਸਮਝ ਨਾਲ ਨਾਲ ਲੈਣੀ ਹੈ। ਤੇ ਸਿੰਗ ਮਿੱਤਰੋ ਚੰਗਾ, ਕੋਈ ਫੋਟ ਸਾਖ ਨਹੀਂ, ਮੋਟਾ ਮਿੱਤਰੋ ਥਣ ਹੈ। ਠੀਕ ਹੈ, ਤੇ ਇਹਦਾ ਆਪਾਂ ਕਰਿਆ ਪਝੱਤਰ ਹਨਾ।
ਹਾਂਜੀ ਹਾਂਜੀ
ਤੀਜੇ ਨੰਬਰ ਤੇ ਆ ਗਈ ਤੋਕੜ ਹਨਾ, ਤੇ ਇਹਦੀ ਵੀ ਡਿਟੇਲ ਦੇ ਦਿਓ ਜੀ।
ਹਾਂਜੀ।
ਸੂਆ ਕਿਹੜਾ ਹੋਊ?
ਇਹ ਸੂਆ ਦੂਜੇ ਸੂਏ ਸੂਈ ਸੀ ਬਾਈ ਹੁਣੀ।
ਠੀਕ ਹੈ, ਹਾਂ ਦੁੱਧ ਹੈ?
ਹਾਂਜੀ, ਇਸ ਟਾਈਮ ਨਹੀਂ, ਦੁੱਧ ਹੈ ਨਹੀਂ, ਮੌਕੇ ਤੇ ਖਾਲੀ ਹੈ ਜੀ ਇਹ।
ਠੀਕ ਹੈ, ਖਾਲੀ ਵੀ ਹੈ ਤੇ ਦੁੱਧ ਵੀ ਹੈ ਨਹੀਂ।
ਹਾਂਜੀ ਹਾਂਜੀ, ਦੁੱਧ ਵੀ ਹੈ ਨਹੀਂ ਜੀ। ਇਹ ਕੋਈ ਸਾਂਭਣ ਵਾਲਾ ਬੰਦਾ ਹੋਵੇ, ਆਪਾਂ ਸਫਾਈ ਖਾਤਰ ਕੋਈ ਸ਼ੌਕੀਨ ਬੰਦਾ ਉਹਦੇ ਖਾਤਰ ਹੈ ਜੀ।
ਠੀਕ ਹੈ, ਇਹਨੂੰ ਵੀ ਤੋਰੇ ਜੀ ਮਾੜਾ। ਓਕੇ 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 ਓਕੇ। ਸਿੰਗ ਬਹੁਤ ਸੋਹਣਾ, ਸਰੀਰ ਮਿੱਤਰੋ ਚੰਗਾ ਤੇ ਦੂਜੇ ਸੂਏ ਸੂਈ ਵੀ ਆ, ਦੁੱਧ ਹੈ ਨਹੀਂ ਮਿੱਤਰੋ।
ਆਹ ਕੱਟੀ ਹੈ ਜੀ ਮਗਰ ਇਹਦੇ ਪਹਿਲੇ
ਠੀਕ ਹੈ, ਆਹ ਪਹਿਲੇ ਸੂਏ ਦੀ ਕੱਟੀ ਆ। ਓਕੇ, ਇਹ ਤਾਂ ਨਹੀਂ ਵੇਚਣੀ?
ਨਹੀਂ, ਇਹ ਨਹੀਂ ਵੇਚਣੀ ਤੂੰ, ਇਹਦੀ ਕੱਟੀ ਜੀ।
ਹਾਂ, ਤੋਰੀ ਜੀ ਮਾੜਾ ਇਹਨੂੰ। ਓਕੇ, ਇਹ ਪਹਿਲੇ ਸੂਏ ਦੀ ਮਿੱਤਰੋ ਕੱਟੀ ਹੈ ਤੇ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਪਸੰਦ ਆਉਂਦੀ ਆ ਤਾਂ ਸੌਦਾ ਤੁਸੀਂ ਖੁਦ ਕਰਨਾ, ਪਰ ਆਪਾਂ ਆਪਣੀ ਤਸੱਲੀ ਲੈ ਕੇ ਮਿੱਤਰੋ ਵੀਡੀਓ ਬਣਾਉਣੇ ਆ।
ਹਾਂਜੀ,
ਤੋਕੜ ਹੈ ਤੇ ਦੁੱਧੋਂ ਡਰਾਈ ਆ, ਸੁੱਕੀ ਵੀ ਹੈ ਤੇ ਗੱਭਣ ਗੁੱਬਣ ਹੈ ਨਹੀਂ। ਉਹ ਤੁਸੀਂ ਮਿੱਤਰੋ ਜਿਹੜੇ ਭਰਾ ਨੇ ਕਿਸੇ ਕੋਲੇ ਚਾਰ ਵਾਧੂ ਹੈ, ਕਿਸੇ ਨੇ ਕੱਟੀ ਝੋਟੀ ਲੈਣੀ ਆ, ਉਹਦੀ ਖਾਤਰ ਆਪਾਂ ਕਹਿ ਸਕਦੇ ਵੀ ਚੰਗੀ ਹੈ, ਪਲ ਜਾਣੀ ਆ ਖਾਂ ਚਾਰ ਖਾਂਦੀ ਖਾਂਦੀ। ਤੇ ਇਹਦਾ ਰੇਟ ਫਿਰ ਜੀ?
ਇਹਦਾ ਮੁੱਲ ਪਚਾਨਵੇਂ ਹਜ਼ਾਰ ਰੁਪਏ ਜੀ।
ਓਕੇ, ਤੇ ਫੋਨ ਨੰਬਰ ਦੱਸ ਦਿਓ ਜੀ।
ਹਾਂਜੀ, ਫੋਨ ਨੰਬਰ ਬਾਹਠ ਅੱਠ ਬਿਆਲੀ ਬਹੱਤਰ ਸੱਤ ਸੌ ਤਿਰਾਸੀ ਸੱਤ ਸੌ ਤਿਰਾਸੀ, ਪਿੰਡ ਨਿਉਰ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਬਾਹਠ ਅੱਠ ਬਿਆਲੀ ਬਹੱਤਰ ਸੱਤ ਤਿਰਾਸੀ, ਪਿੰਡ ਨਿਉਰ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ। ਓਕੇ।